Tanda_Urmar ਵਿੱਚ ਇੱਕ ਪਰਿਵਾਰ ਨੂੰ ਕਿਸੇ ਦੇ ਖਿਲਾਫ ਗਵਾਹੀ ਦੇਣੀ ਇੰਨੀ ਮਹਿੰਗੀ ਪੈ ਸਕਦੀ ਹੈ, ਇਸ ਪਰਿਵਾਰ ਨੇ ਕਦੀ ਸੁਪਨੇ ਵਿੱਚ ਵੀ ਸੋਚਿਆ ਨਹੀਂ ਹੋਵੇਗਾ। ਘਰ ਵਿੱਚ ਵਿਆਹ ਰੱਖਿਆ ਹੋਇਆ ਸੀ, ਇਸੇ ਮੌਕੇ ਤੇ ਮੂੰਹ ਬੰਨ੍ਹ ਕੇ ਕੁਝ ਅਣਪਛਾਤੇ ਬੰਦੇ ਘਰ ਵਿੱਚ ਦਾਖਲ ਹੁੰਦੇ ਹਨ, ਜਿਨ੍ਹਾਂ ਵੱਲੋਂ ਸ਼ਰੇਆਮ ਘਰ ਦੇ ਉੱਤੇ ਖਤਰਨਾਕ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਘਰ ਦਾ ਸਾਰਾ ਸਮਾਨ ਭੰਨ ਦਿੱਤਾ ਗਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਟਾਂ ਰੋੜੇ ਘਰ ਦੇ ਵਿੱਚ ਸੁੱਟੇ ਜਾ ਰਹੇ ਹਨ ਤੇ ਘਰ ਦਾ ਕੱਲਾ-ਕੱਲਾ ਸਮਾਨ ਤੋੜਿਆ ਜਾ ਰਿਹਾ ਹੈ। ਪਰਿਵਾਰ ਦੀ ਮੰਨੀਏ ਤਾਂ ਇਸ ਮੌਕੇ ਫਾਇਰ ਵੀ ਕੀਤੇ ਗਏ ਸਨ। ਮਾਮਲਾ tanda_Urmar ਅਧੀਨ ਪੈਂਦੇ ਪਿੰਡ ਰਾਣੀ ਦਾ ਹੈ, ਜਿੱਥੇ ਕਿ ਕਰੀਬ 2 ਸਾਲ ਪਹਿਲਾਂ ਇੱਕ ਕਤਲ ਦੀ ਗਵਾਹੀ ਦੇਣ ਵਾਲੇ ਪਰਿਵਾਰ ਤੇ ਹਮਲਾ ਹੋ ਗਿਆ। ਘਰ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਇਸੇ ਮੌਕੇ ਹਮਲਾਵਰਾਂ ਵੱਲੋਂ ਕਾਤਲਾਨਾ ਹਮਲਾ ਕਰਕੇ ਕੱਲੀ-ਕੱਲੀ ਚੀਜ਼ ਘਰ ਦੀ ਤੋੜ ਸੁੱਟੀ, ਇੱਥੋਂ ਤੱਕ ਕਿ ਕਾਰ ਅਤੇ ਬੁਲਟ ਨੂੰ ਵੀ ਨਹੀਂ ਬਖਸ਼ਿਆ। ਪਿੰਡ ਦੀ ਸਰਪੰਚ ਰਜਵਿੰਦਰ ਕੌਰ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੌਕੇ ਹਮਲਾਵਰਾਂ ਨੇ ਕਈ ਰੌਂਦ ਫਾਇਰ ਵੀ ਕੀਤੇ। ਉਹਨਾਂ ਕਿਹਾ ਕਿ ਜੇਕਰ ਪਿੰਡ ਦੇ ਲੋਕ ਇਕੱਠੇ ਨਾ ਹੁੰਦੇ ਤਾਂ ਕਈ ਜਾਨਾਂ ਜਾ ਸਕਦੀਆਂ ਸਨ। ਬੀਤੀ ਰਾਤ ਹੋਈ ਇਸ ਘਟਨਾ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਉਹ ਸਾਰਾ ਪਰਿਵਾਰ ਅੰਦਰ ਨਾ ਵੜਦਾ ਤਾਂ ਉਹਨਾਂ ਦੀਆਂ ਜਾਨਾਂ ਨਾ ਬਚਦੀਆਂ, ਪਰ ਫਿਰ ਵੀ ਹਮਲਾ ਕਰਨ ਵਾਲੇ ਲੋਕਾਂ ਨੇ ਕਿਰਪਾਨਾਂ ਦਾਤਰਾਂ ਨਾਲ ਘਰ ਦੇ ਦਰਵਾਜ਼ੇ ਸ਼ੀਸ਼ੇ ਤੋੜ ਕੇ ਭੰਨ ਸੁੱਟੇ। ਹਮਲਾਵਰਾਂ ਨੇ ਵਿਆਹ ਵਾਲੇ ਲਾੜੇ ਤੇ ਉਸ ਦੇ ਪਿਤਾ ਗਵਾਹੀ ਦੇਣ ਵਾਲੇ ਜਸਵਿੰਦਰ ਸਿੰਘ ਨੂੰ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਸਿਵਲ ਹਸਪੀਟਲ tanda_Urmar ਵਿੱਚ ਲਿਜਾਇਆ ਗਿਆ, ਜਿੱਥੇ ਜ਼ਖਮੀਆਂ ਨੂੰ ਸੀਰੀਅਸ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ।
ਮੈਂ ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। 6-7 ਜਣੇ ਗੇਟ ਪਾੜਦੇ ਪਏ ਸੀ, 7-8 ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ। ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਰਾਈਫਲ ਸੀ, 2-3 ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ। ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ ਆ।
ਟੀਕੇ ਨਾਲ ਤੇ ਮੈਂ ਨਾ ਗੋਲੀਆਂ ਚਲਾਈ।
ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ 20 ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ। ਸਾਡੇ ਬੰਦੇ ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ।
ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਸਰਪੰਚ, ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰਸੋਂ 15 ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ।
ਅੱਛਾ,
15 ਤਰੀਕ ਸੀ, ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ, ਰਿਵਾਲਵਰ ਵੀ ਮਾਰਿਆ ਇਹਨਾਂ ਨੇ, ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ, ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ ਤੇ ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ। ਹਰਨੇਕ ਨੇ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ। ਟੂਮ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, 40-50 ਬੰਦੇ ਸੱਦੇ ਆ ਉਹਨਾਂ ਨੇ। ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਉਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਮੀਕੂ ਕੋਲ, ਹਾਂਜੀ, ਤਿੰਨ ਜਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਉਹਨਾਂ ਨੇ।
ਹਾਂਜੀ ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਪ੍ਰੋਪਰ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ 302 ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫਆਰ ਜਿਹੜੀ ਦਰਜ ਕੀਤੀ ਜਾਵੇਗੀ।
ਕੋਈ ਸ਼ੁਰੂਆਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।